ਤੁਸੀਂ ਦਮਾਲਿਆਂ ਵਾਲਿਓ, ਚੋਲਿਆਂ ਵਾਲਿਓ, ਤੁਸੀਂ ਬਹੁਤ ਆਉਣੀਆਂ ਨੇ, ਨਹੀਂ ਪ੍ਰਚਾਰ ਕਰਨਗੀਆਂ। ਇਹ ਕਸੂਰਵਾਰ ਕੋਈ ਹੋਰ ਨਹੀਂ ਹੈ, ਤੁਸੀਂ ਆ।
ਪ੍ਰਸਿੱਧ ਢਾਡੀ ਬੀਬੀ ਦਲੇਰ ਕੌਰ ਖਾਲਸਾ ਨੂੰ ਸਟੇਜ ਤੋਂ ਰੋਕਣਾ ਕੌਮ ਵਿੱਚ ਨਵੇਂ ਵਿਖੇੜੇ ਦੀ ਸ਼ੁਰੂਆਤ ਹੈ। ਇਸ ਨੂੰ ਇੱਥੇ ਹੀ ਰੋਕਿਆ ਜਾਣਾ ਚਾਹੀਦਾ ਹੈ।
ਤੇ ਉਸ ਵੇਲੇ ਜਿਹੜਾ ਖਾਲਸਾ ਕੋਲ ਖਲੋਤਾ ਹੈ, ਲਓ ਭਾਈ ਮਨਾ ਲਈਏ ਬਾਬਿਆਂ ਦੇ ਪੁਰਬ, ਸਾਡੇ ਵਿੱਚ ਤੇ ਆਹੋ ਕੁਝ ਹੀ ਰਹਿਣਾ ਹੈ। ਮੈਂ ਤਾਂ ਕਹਿੰਦੀ ਭਾਈ ਬਾਬਾ ਜੀ ਸਾਨੂੰ ਆਉਂਦਾ ਹੀ ਨਹੀਂ। ਆਓ ਬਾਬਾ ਜੀ, ਆਹ ਲਓ ਮਾਈਕ।
ਬੀਬੀ ਜੀ ਨੇ ਸਿਰਫ ਇੰਨਾ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਲਗੀ ਤੋੜਾ ਬਾਬਾ ਸੰਗਤ ਸਿੰਘ ਨੂੰ ਬਖਸ਼ਿਆ ਸੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚੱਲੇ ਆ, ਮਹਾਰਾਜ ਨੇ ਨੀਲਾ ਘੋੜਾ, ਕਲਗੀ ਤੋੜਾ ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ। ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ।
ਵਿੱਚ ਅਨੇਕਾਂ ਥਾਂ ਇਸ ਦੇ ਹਵਾਲੇ ਹਨ।
ਤੇ ਪਿਆਰੇ ਕੀਤੇ ਆ। ਸਤਿਗੁਰੂ ਗਰੀਬ ਨਵਾਜ ਮਹਾਰਾਜ ਨੇ ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ।
ਗੱਲ ਪਿੰਡ ਪੰਜ ਗਰਾਈਆਂ ਦੀ ਹੈ। ਬੀਬੀ ਦਲੇਰ ਕੌਰ ਖਾਲਸਾ ਆਪਣੇ ਢਾਡੀ ਜਥੇ ਸਮੇਤ ਸੰਗਤਾਂ ਨੂੰ ਸ਼ਹੀਦੀ ਪੰਦਰਵਾੜੇ ਦਾ ਇਤਿਹਾਸ ਸੁਣਾ ਰਹੇ ਸਨ। ਇੱਕ ਸਿੱਖ ਸੰਸਥਾ ਦੇ ਆਦਮੀ ਨੇ ਬੀਬੀ ਜੀ ਨੂੰ ਆਖਿਆ ਕਿ ਤੁਸੀਂ ਗਲਤ ਇਤਿਹਾਸ ਸੁਣਾ ਰਹੇ ਹੋ। ਗੁਰੂ ਜੀ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਨਹੀਂ, ਸਗੋਂ ਭਾਈ ਜੀਵਨ ਸਿੰਘ ਨੂੰ ਦਿੱਤਾ ਸੀ।
ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ, ਕਲਗੀ ਤੋੜਾ ਤੁਹਾਨੂੰ ਵੀ ਇਤਿਹਾਸ 'ਚ ਮਿਲੂਗਾ, ਕਰਕੇ ਅਸੀਂ ਜਿਹੜਾ ਪੜ੍ਹਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ।
ਸਾਨੂੰ ਜੋ ਸ਼ੁਰੂ ਤੋਂ
ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ। ਬਾਬਾ ਜੀਵਨ ਸਿੰਘ ਜੀ ਅਹ, ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ? ਸੰਗਤ ਚੋਂ ਉੱਠ ਕੇ ਤੁਰ ਪਏ। ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
ਤੇਰਾਂ ਤੇਰਾਂ ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ ਹੀ ਪਛਾਣਾਂਗੇ।
ਬੀਬੀ ਜੀ ਨੂੰ ਸਟੇਜ ਤੋਂ ਟੋਕਣਾ ਉਸ ਦੀ ਬੇਇੱਜ਼ਤੀ ਕਰਨਾ ਹੈ। ਬੀਬੀ ਦਲੇਰ ਕੌਰ ਖਾਲਸਾ ਅਨੁਸਾਰ ਉਹਨਾਂ ਨੂੰ ਰਾਹ ਵਿੱਚ ਘੇਰਨ ਦੀ ਧਮਕੀ ਵੀ ਦਿੱਤੀ ਗਈ।
ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ, ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਕੋਈ ਇਤਿਹਾਸ ਸੌ ਫੀਸਦੀ ਸੰਪੂਰਨ ਨਹੀਂ ਹੁੰਦਾ। ਇਸ ਵਿੱਚ ਵੱਖ-ਵੱਖ ਰਾਵਾਂ ਹੁੰਦੀਆਂ ਹਨ, ਪਰ ਇਸ ਦਾ ਮਤਲਬ ਇਹ ਨਹੀਂ ਕਿ ਜੋ ਤੁਹਾਡੀ ਸੋਚ ਅਨੁਸਾਰ ਨਹੀਂ ਚੱਲਦਾ ਉਸ ਨੂੰ ਬੇਇੱਜ਼ਤ ਕੀਤਾ ਜਾਵੇ।
ਗੱਲ ਕਿਉਂ ਨਹੀਂ ਹੋਊਗੀ? ਤੁਸੀਂ ਜੋ ਨੰਗ ਧੜੰਗੀਆਂ ਫੋਟੋਆਂ ਆਏ ਦਿਨ ਪਾ ਲੈਂਦੇ ਹੋ, ਐਦਾਂ ਤੁਹਾਨੂੰ ਦਲੇਰ ਕੌਰ ਨੰਗੀ ਵੇਖਣ ਦਾ ਚਾਅ ਚੜਿਆ ਵਾ।
ਮੈਂ ਸਭ ਕੁਝ ਬਰਦਾਸ਼ਤ ਕੀਤਾ, ਸਭ ਕੁਝ ਬਰਦਾਸ਼ਤ ਕੀਤਾ, ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁੱਕਣੇ ਮੇਰੇ ਕੋਲ।
ਇਹ ਕਹਿਣਾ ਬਿਲਕੁਲ ਗਲਤ ਹੈ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਇਤਿਹਾਸ ਸੁਣਾਓ।
ਸਾਡੇ ਵਰਗੇ ਕੀ ਆ? ਸਾਡੇ ਵਰਗਿਆਂ ਨੂੰ ਜਿਹੜੇ ਆ ਕੇ ਕਹਿਣ ਲੱਗ ਜਾਂਦੇ ਹੋ, ਅਸੀਂ ਤੇ ਮਹਾਰਾਜ ਦੇ ਹੁਕਮ ਦੇ ਬੱਧੇ ਹੋਏ ਆ।
ਗੁਰੂ ਨੇ ਤਰਸ ਕੀਤਾ। ਪਰ ਇੱਕ ਗੱਲ ਯਾਦ ਰੱਖਿਓ, ਢਾਡੀ ਕਿਸੇ ਦੇ ਗੁਲਾਮ ਨਹੀਂ ਹੁੰਦੇ। ਇਦਾਂ ਦੀਆਂ ਗੱਲਾਂ ਕਿਸੇ ਹੋਰ ਤੇ ਚੱਲ ਹੁੰਦੀਆਂ ਹੋਣਗੀਆਂ। ਸਤਿਗੁਰੂ ਗਰੀਬ ਨਵਾਜ ਮਹਾਰਾਜ ਦੇ ਦਰ ਘਰ ਨੂੰ ਸਮਰਪਿਤ ਆ। ਅਸੀਂ ਤੇ ਕਹਿੰਦੇ ਨਹੀਂ ਅਸੀਂ ਪੂਰੇ ਆ। ਮੈਂ ਤੇ ਬਾਰ-ਬਾਰ ਸਟੇਜ ਤੇ ਜਦੋਂ ਦੇ ਦੋ ਘੰਟੇ ਹੋ ਚਲੇ ਖਲੋਤਿਆਂ, ਇੱਕੋ ਗੱਲ ਹੀ ਆਖੀ ਆ ਵੀ ਸਾਡੇ ਪੱਲੇ ਕੁਝ ਨਹੀਂ, ਅਸੀਂ ਤੇ ਅਧੂਰੇ ਆ, ਸਾਨੂੰ ਤੇ ਆਉਂਦਾ ਕੁਝ ਨਹੀਂ। ਪਰ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਾਂ, ਜਿਨ੍ਹਾਂ ਨੂੰ ਆਉਂਦਾ ਹੁੰਦਾ ਉਹ ਸਟੇਜ ਤੇ ਲਿਆਇਆ ਕਰੋ, ਪ੍ਰਚਾਰ ਪ੍ਰਸਾਰ ਕਰਦੇ ਆ। ਤੁਸੀਂ ਮੇਰਾ ਪਰਿਵਾਰ ਬੈਠੇ ਜੋ, ਇਹ ਰੋਣਾ ਕਿਸੇ ਹੋਰ ਗੱਲ ਦਾ ਨਹੀਂ, ਅਸੀਂ ਬੁੱਝਦੇ ਨਹੀਂ ਹੈਗੇ, ਇਹ ਤੁਹਾਡੇ ਨਾਲ ਅਫਸੋਸ ਆ ਸਿੱਖਾਂ ਨਾਲ।
ਸਿੱਖਾਂ ਲਈ Bhai Sangat Singh ਅਤੇ Bhai Jiwan Singh ਦੋਵੇਂ ਹੀ ਸਤਿਕਾਰਤ ਨਾਇਕ ਹਨ।
ਤੁਸੀਂ ਕਰੋ ਪ੍ਰਚਾਰ, ਪ੍ਰਚਾਰ ਦਿੱਤਾ ਤੁਹਾਨੂੰ, ਸਾਡੀ ਫਤਿਹ ਆ। ਜਿੰਨੇ ਵੀ ਸਮਾਗਮ ਬੋਕਿਆ, ਇਹ ਜਿੰਨਾ ਚਿਰ ਤੱਕ ਇਹ ਗੱਲ ਨਹੀਂ ਹੁੰਦੀ, ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ, ਮੈਂ ਓਨਾ ਚਿਰ ਸਟੇਜ ਤੇ ਨਹੀਂ ਜਾਣਾ।
ਅਸੀਂ ਕੌਮ ਦੇ ਪ੍ਰਸਿੱਧ ਢਾਡੀ ਬੀਬੀ ਦਲੇਰ ਕੌਰ ਖਾਲਸਾ ਨਾਲ ਸਟੇਜ ਤੇ ਹੋਏ ਦੁਰਵਿਹਾਰ ਦੀ ਨਿੰਦਾ ਕਰਦੇ ਹਾਂ। ਇਸ ਗਲਤ ਵਰਤਾਰੇ ਤੁਰਤ ਰੋਕਿਆ ਜਾਣਾ ਚਾਹੀਦਾ ਹੈ। ਅੱਜ ਬੀਬੀ ਦਲੇਰ ਕੌਰ ਨੂੰ ਟੋਕਿਆ ਗਿਆ ਹੈ, ਕੱਲ੍ਹ ਨੂੰ ਕਿਸੇ ਹੋਰ ਪ੍ਰਚਾਰਕ ਨੂੰ ਕਿਹਾ ਜਾਵੇਗਾ ਕਿ ਸਾਡੇ ਅਨੁਸਾਰ ਇਤਿਹਾਸ ਸੁਣਾਇਆ ਜਾਵੇ। ਇਸ ਤਰ੍ਹਾਂ ਕਰਨਾ ਆਮ ਹੋ ਜਾਵੇਗਾ। ਕੋਈ ਵੀ ਸਿੱਖ ਪ੍ਰਚਾਰਕ ਸਟੇਜ ਤੇ ਚੜ੍ਹਨ ਤੋਂ ਡਰੇਗਾ। ਸ਼੍ਰੀ ਅਕਾਲ ਤਖਤ ਨੂੰ ਇਸ ਮਾਮਲੇ ਤੇ ਐਕਸ਼ਨ ਲੈਣਾ ਚਾਹੀਦਾ ਹੈ।